ਜ਼ਿੰਦਗੀ ਦੇ ਵਿੱਚ ਦੂਜਿਆਂ ਨੂੰ ਨੀਵਾਂ ਵਿਖਾਉਣ ਨਾਲੋਂ ਚੰਗਾ ਤੁਸੀਂ ਆਪਣੇ ਆਪ 'ਤੇ ਧਿਆਨ ਦਿਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਕੀਤਾ। ਜ਼ਿੰਦਗੀ ਦੇ ਵਿੱਚ ਤੁਸੀਂ ਦੂਜਿਆਂ ਦੀਆਂ ਲੱਤਾਂ ਖਿੱਚਣ 'ਤੇ ਲੱਗੇ ਰਹਿੰਦੇ ਹੋ ਅਤੇ ਜਦੋਂ ਤੁਹਾਡਾ ਅੰਤਿਮ ਸਮਾਂ ਆਉਂਦਾ, ਟਾਈਮ ਆਉਂਦਾ, ਤਾਂ ਤੁਸੀਂ ਉਹਨਾਂ ਕੀਤੀਆਂ 'ਤੇ ਪਛਤਾਉਂਦੇ ਹੋ ਅਤੇ ਪਛਤਾਉਣ ਤੋਂ ਬਾਅਦ ਕੋਈ ਹੱਲ ਨਹੀਂ ਹੁੰਦਾ। ਬਾਅਦ 'ਚ ਮਾਫੀਆਂ ਮੰਗਣ 'ਤੇ ਵੀ ਮਾਫੀ ਨਹੀਂ ਮਿਲਦੀ। ਇਸ ਲਈ ਕਿਸੇ ਦਾ ਦਿਲ ਨਾ ਦੁਖਾਇਆ ਕਰੋ। ਕਿਸੇ ਬਾਰੇ ਤੁਸੀਂ ਕੀ ਜਾਣਦੇ ਹੋ ਕਿ ਕੋਈ ਇਨਸਾਨ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਜਿਉਂ ਰਿਹਾ। ਇਹ ਉਸ ਇਨਸਾਨ ਨੂੰ ਪਤਾ ਹੁੰਦਾ ਕਿ ਉਹ ਕਿੱਦਾਂ ਦੀ ਜ਼ਿੰਦਗੀ ਜਿਉਂ ਰਿਹਾ ਜਾਂ ਜ਼ਿੰਦਗੀ ਦੇ ਵਿੱਚ ਉਹਨੇ ਕੀ ਖੋਇਆ ਅਤੇ ਕੀ ਪਾਇਆ ਜਾਂ ਜ਼ਿੰਦਗੀ ਦਾ ਪੈਂਡਾ ਉਹ ਕਿਸ ਤਰ੍ਹਾਂ ਤੈਅ ਕਰ ਰਿਹਾ। ਕਿਸੇ ਦੇ ਲਿਬਾਸ ਨੂੰ ਦੇਖ ਕੇ, ਕਿਸੇ ਦੇ ਪਹਿਰਾਵੇ ਨੂੰ, ਲਿਬਾਸ ਨੂੰ ਤੱਕ ਕੇ ਇਹ ਜੱਜਮੈਂਟ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਅੰਦਰ ਕਿੱਡਾ ਗਹਿਰਾ ਸਮੁੰਦਰ ਆ ਅਤੇ ਉਹ ਸਮੁੰਦਰ ਦੇ ਵਿੱਚ ਜਿਹੜੀਆਂ ਛੱਲਾਂ ਨੇ, ਜਿਹੜੀਆਂ ਤਰੰਗਾਂ ਨੇ ਦੁੱਖਾਂ ਦੀਆਂ, ਉਹ ਜਵਾਲਾਮੁਖੀ ਬਣ ਕੇ ਵੀ ਫਟ ਸਕਦੀਆਂ ਨੇ। ਕਦੇ ਕਿਸੇ ਤੋਂ ਬਦਦੁਆ ਨਾ ਲਓ, ਕਿਉਂਕਿ ਦੁਆ ਦਾ ਤਾਂ ਮੈਨੂੰ ਪਤਾ ਨਹੀਂ, ਪਰ ਬਦਦੁਆ ਕਿਸੇ ਨਾ ਕਿਸੇ ਟਾਈਮ ਕਿਤੇ ਨਾ ਕਿਤੇ ਜਾ ਕੇ ਇਨਸਾਨ ਨੂੰ ਜ਼ਰੂਰ ਲੱਗਦੀ ਆ। ਅਤੇ ਸੋ ਕਿਸੇ ਦਾ ਦਿਲ ਦੁਖਾਉਣ ਤੋਂ ਪਹਿਲਾਂ ਇਹ ਸੋਚਿਆ ਕਰੋ ਕਿ ਜੇ ਉਹ ਸਮਾਂ ਤੁਹਾਡੇ 'ਤੇ ਆ ਜੇ, ਤੁਸੀਂ ਕੀ ਕਰੋਗੇ, ਤੁਸੀਂ ਕਿਹੜਾ ਰਾਹ ਚੁਣੋਗੇ, ਤੁਸੀਂ ਸਮਾਜ ਦਾ ਸਾਹਮਣਾ ਕਿਵੇਂ ਕਰੋਗੇ। ਕਹਿੰਦੇ ਧੀਆਂ ਸੁੱਤੀਆਂ ਪਈਆਂ ਨਹੀਂ ਖਾਂਦੀਆਂ, ਧੀਆਂ ਦੇ ਇਹੀ ਦੁੱਖ ਮਾਰਦੇ ਨੇ। ਧੀਆਂ ਦੇ ਮਾਪੇ ਰਾਜੇ ਹੁੰਦੇ ਆ ਅਤੇ ਰਾਜਕੁਮਾਰੀਆਂ ਪਾਲਦੇ ਆ। ਪਰ ਜੇ ਕਿਸੇ ਰਾਜੇ ਦੀ ਰਾਜਕੁਮਾਰੀ ਔਖੀ ਹੋਵੇ ਨਾ, ਤਾਂ ਉਹ ਰਾਜੇ ਨੂੰ ਪਤਾ ਹੁੰਦਾ। ਬੇਸ਼ੱਕ ਉਹਦੀ ਸਾਰੀ ਪਰਜਾ ਸੌਖੀ ਵੱਸਦੀ ਹੋਵੇ, ਪਰ ਜੇ ਉਹ ਰਾਜੇ ਦੀ ਧੀ ਔਖੀ ਹੈ ਨਾ, ਤਾਂ ਉਹ ਕਹਿੰਦਾ ਜੱਦ।